ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਸਤਗੁਰੂ ਜੀ ਕਿਰਪਾ ਕਰਨ ਸਤਗੁਰੂ ਜੀ ਬਖਸ਼ਿਸ਼ ਕਰਨ ਅੱਜ ਇੱਥੇ ਅਸੀਂ ਦੁਨਿਆਵੀ ਦਾਤਾਂ ਮੰਗਣੀਆਂ ਨੇ ਉਥੇ ਕਿਤੇ ਗੁਰੂ ਰਾਮਦਾਸ ਪਿਤਾ ਜੀ ਬਾਬਾ ਦੀਪ ਸਿੰਘ ਤਰਸ ਕਰਨਾ ਸਾਡੇ ਅੰਦਰੋਂ ਇੱਕ ਕੂਕ ਨਿਕਲੇ ਇੱਕ ਪੁਕਾਰ ਨਿਕਲੇ ਕੂਕਕੇਰੀ ਪੁਕਾਰ ਕੇਰੀ ਹੇ ਗੁਰੂ ਰਾਮਦਾਸ ਪਿਤਾ ਜੀ ਹੇ ਬਾਬਾ ਦੀਪ ਸਿੰਘ ਜੀ ਅੱਗੇ ਤਾਂ ਅਸੀਂ ਦਾਤਾਂ ਨੂੰ ਮੰਗਣ ਵਾਸਤੇ ਆਉਨੇ ਆਂ ਹੇ ਬਾਬਾ ਦੀਪ ਸਿੰਘ ਜੀ ਅੱਜ ਅਸੀਂ ਦਾਤੇ ਨੂੰ ਮੰਗਣ ਵਾਸਤੇ ਆਏ ਆਂ ਹੇ ਬਾਬਾ ਦੀਪ ਸਿੰਘ ਜੀ ਅੱਜ ਤੈਨੂੰ ਮੰਗਣ ਵਾਸਤੇ ਆਏ ਆਂ ਹੇ ਗੁਰੂ ਰਾਮਦਾਸ ਪਿਤਾ ਜੀ ਅੱਜ ਤੈਨੂੰ ਮੰਗਣਾ ਹੈ ਜਿਸ ਦਿਨ ਦਾਤੇ ਨੂੰ ਮੰਗ ਲਿਆ ਗੁਰੂ ਰਾਮਦਾਸ ਪਿਤਾ ਜੀ ਨੂੰ ਮੰਗ ਲਿਆ ਬਾਬਾ ਦੀਪ ਸਿੰਘ ਜੀ ਨੂੰ ਮੰਗ ਲਿਆ ਨਾ ਦਾਤਾਂ ਆਪੇ ਪਿੱਛੇ-ਪਿੱਛੇ ਆ ਜਾਣੀਆਂ ਨੇ ਆਓ ਜਿੰਨਾ ਕਿਸੇ ਹੁਕਮ ਹੋਇਆ ਹੈ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰ ਜੱਜ ਬੈਠ ਕੇ ਵੇਖ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਚ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਓ ਪਿਆਰ ਚਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲਾ ਹੈ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਬੈਠ ਕੇ ਸਰਵਨ ਪਈ ਕਰਦੇ ਨੇ ਸੰਗਤਾਂ ਵੀ ਸੁਣਦੀਆਂ ਪਈਆਂ ਨੇ ਨਾਲ ਮੀਰੀ ਪੀਰੀ ਵਾਲੇ ਪਿਤਾ ਜੀ ਵੀ ਸਰਵਨ ਕਰ ਰਹੇ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕਿ ਸਤਿਗੁਰੂ ਆਪ ਕੀਰਤਨ ਦੇ ਆਸ਼ਿਕ ਸਨ ਇਧਰੋਂ ਆਸਾ ਜੀ ਦੇ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ ਇੱਕ ਸਿੱਖ ਆਉਂਦਾ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ ਆਕੇ ਚਰਨਾ ਤੇ ਨਮਸਕਾਰ ਕਰਦਾ ਹੈ ਅੱਖਾਂ ਲਗਾ ਸਤਿਗੁਰ ਜੀ ਵਧਾਈ ਹੋਵੇ ਵਧਾਈ ਹੋਵੇ ਤੁਹਾਡੇ ਘਰ ਪੁੱਤਰ ਹੋਇਆ ਹੈ ਗੱਜ ਕੇ ਆ ਕੋ ਸਤਨਾਮ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਸਤਿਗੁਰ ਜੀ ਸੰਗਤਾਂ ਦੇ ਨਾਲ ਜਿੱਥੇ ਅੱਜ ਗੁਰਦੁਆਰਾ ਗੁਰੂ ਕਾ ਮੈਲ ਹੈ ਉਸ ਜਗ੍ਹਾ ਤੇ ਪਹੁੰਚਦੇ ਨੇ ਨਾਵ ਜਮੇ ਬੱਚੇ ਨੂੰ ਸਤਿਗੁਰੂ ਆਪਣੀ ਗੋਦ 'ਚ ਠਾਉਂਦੇ ਨੇ ਤੇ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਪਤਾ ਨਹੀਂ ਮਨ ਕੀ ਆਇਆ ਆਪਣਾ ਸੀਸ ਨਾ ਉਸ ਬੱਚੇ ਦੇ ਅੱਗੇ ਝੁਕਾ ਦਿੱਤਾ 6ਵੇਂ ਪਾਤਸ਼ਾਹ ਜੀ ਨੇ ਸਾਰੇ ਸਿੱਖ ਹੈਰਾਨ ਹੋ ਗਏ ਨਾਲ ਬਾਬਾ ਬਿੱਦੀ ਚੰਜੀ ਨੇ ਬਾਬਾ ਬਿੱਦੀ ਚੰਜੀ ਆਖਣ ਲੱਗੇ ਹੇ ਬੰਦੀ ਸ਼ੋਰ ਪਿਤਾ ਜੀ ਅੱਜ ਆਪ ਜੀ ਨੇ ਇਸ ਨਵ ਜੰਮੇ ਬੱਚੇ ਨੂੰ ਨਮਸਕਾਰ ਕਿਉ ਕੀਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ ਬਾਬਾ ਬਿਧੀ ਚੰਦ ਜੀ ਇਸ ਬੱਚੇ ਨੇ ਬੜੇ ਬੜੇ ਵੱਡੇ ਕੰਮ ਕਰਨੇ ਨੇ ਉਹ ਕੰਮ ਕਰਨੇ ਨੇ ਜਿਹੜੇ ਅੱਜ ਤੱਕ ਨਾ ਕਿਸੇ ਕੀਤੇ ਨੇ ਤੇ ਨਾ ਕਿਸੇ ਕਰਨੇ ਨੇ ਸਤਿਗੁਰੂ ਸਮਝਿਆ ਨਹੀਂ ਗੁਰਬਲਾਸਪਾਸ ਸੈ ਸ਼ੇਵੀ ਦਾ ਕਰਤਾ ਲਿਖਦਾ ਸਤਿਗੁਰੂ ਜੀ ਕਹਿੰਦੇ ਦੀਨ ਰਸ਼ ਸੰਕਟ ਹਰੇ ਪਾਵੇ ਇਹਦੇ ਨਾਮ ਲਿਆ ਸੰਕਟ ਸਾਰੇ ਭਜ ਜਾਣਗੇ ਇਹ ਸੰਕਟ ਦੂਰ ਕਰਨ ਵਾਲਾ ਹੈ ਦੀਨ ਰਸ਼ ਸੰਕਟ ਹਰੇ ਤਾਂ ਅਗਲਾ ਵਚਨ ਸਤਿਗੁਰੂ ਨੇ ਕੀਤਾ ਕਹਿੰਦੇ ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ ਬਾਬਾ ਬਿਧੀ ਚੰਜੀ ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ ਸਾਰੇ ਸੰਸਾਰ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਹੋਵੇਗਾ ਇਸ ਕੋ ਪੁੱਤਰ ਹੋਏ ਬਲਵੰਡ ਤੇਜ ਪਰਚੰਡ ਤਰੰਡ ਖਲਖੰਡ ਕਹਿੰਦੇ ਇਸ ਕੋ ਪੁੱਤਰ ਹੋਏ ਬਲਵੰਡ ਤੇਜ ਪਰਚੰਡ ਤਰੰਡ ਖਲਖੰਡ ਉਹਦਾ ਸਾਰੇ ਸੰਸਾਰ 'ਚ ਕੋਈ ਸਾਨੀ ਨਹੀਂ ਹੋਵੇਗਾ। ਭਾਗਾ ਵਾਲਿਓ ਧਨ ਗੁਰੂ ਦੇਗ ਬਹਾਦਰ ਪਿਤਾ ਜੀ ਦਾ ਆਗਮਨ ਹੁੰਦਾ ਹੈ। ਗੁਰਦਰਾ ਗੁਰੂ ਕੇ ਮਹਿਲ ਵਾਲੇ ਸਥਾਨ ਤੇ ਜਿੱਦਾਂ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਬਚਪਨ ਦੇ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਆਖਿਆ ਇਸ ਬੱਚੇ ਨੂੰ ਸ਼ਸਤਰ ਵਿੱਦਿਆ ਵੀ ਸਿਖਾਉਣੀ ਹੈ ਤੇ ਸ਼ਸਤਰ ਵਿੱਦਿਆ ਵੀ ਸਿਖਾਉਣੀ ਹੈ। ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ ਗੁਰੂ ਤੇਗ ਬਹਾਦਰ ਪਿਤਾ ਜੀ ਤੇਗ ਦੇ ਧਨੀ ਸਨ। ਬੜਾ ਦਿਆਲੂ ਸੁਭਾਅ ਸੀ ਗੁਰੂ ਤੇਗ ਬਹਾਦਰ ਪਿਤਾ ਜੀ ਦਾ। ਲਗਭਗ 4 ਸਾਲ ਦੀ ਉਮਰ ਹੈ ਹੁਣ ਦਰਸ਼ਨ ਕਰਿਓ ਸੁਰਤੀ ਦੇ ਨਾਲ। ਦਿਆਲਤਾ ਵੇਖਿਓ। ਜਿਵੇਂ ਦਾਤੇ ਦਾ ਪ੍ਰਕਾਸ਼ ਜਿਹੜਾ ਅੱਜ ਸੰਗਤਾਂ ਮਨਾ ਰਹੀਆਂ ਨੇ ਨਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੀ ਦਿਯਾਲਤਾ ਵੇਖਿਓ ਲਗਭਗ 40 ਸਾਲ ਉਮਰ ਹੈ ਦੁਨਿਆਵੀ ਉਮਰ ਗੁਰਤੇਗ ਭਾਦਰ ਪਿਤਾ ਜੀ ਦੀ ਤੇ ਬਾਬਾ ਗੁਰਦਤਾ ਜੀ ਦਾ ਵਿਆਹ ਹੈ ਤੇ ਬਰਾਤ ਜਾਨੀਏ ਬਟਾਲੇ ਘਰ ਤੇ ਸਭ ਤੋਂ ਛੋਟੇ ਨੇ ਗੁਰਤੇਗ ਭਾਦਰ ਦੀ ਪੰਜ ਭਾਈ ਸਨ ਤੁਹਾਨੂੰ ਪਤਾ ਪੰਜਾਂ ਦੇ ਸਭ ਤੋਂ ਛੋਟੇ ਸਨ ਮਾਤਾ ਨਾਨਕੀ ਜੀ ਨੇ ਬੜੀ ਸੋਹਣੀ ਇੱਕ ਪੋਸ਼ਾਕ ਇਹਨਾਂ ਵਾਸਤੇ ਬਣਾਈ ਬੜੇ ਚਾਅ ਦੇ ਨਾਲ ਇਹਨਾਂ ਨੂੰ ਤਿਆਰ ਕੀਤਾ ਉਹ ਸੁੰਦਰ ਪੋਸ਼ਾਕ ਨੇ ਇਹਨਾਂ ਨੂੰ ਕਵਾ ਦਿੱਤੀ ਇਹ ਪਹਿਲਾਂ ਹੀ ਤਿਆਰ ਹੋ ਗਏ ਤੇ ਤਿਆਰ ਹੋ ਕੇ ਨਾ ਘਰੋਂ ਬਾਹਰ ਚਲ ਗਏ ਗੁਰਤੇਗ ਬਹਾਦਰ ਜੀ ਬਚਪਨ ਦੀ ਉਮਰ ਦਾ ਜੀ ਧਿਆਨ ਦਿਓ ਉਧਰ ਬਚਪਨ ਦੀ ਉਮਰ ਤਿਆਰ ਹੋ ਕੇ ਨਾ ਪਹਿਲਾਂ ਹੀ ਬਾੜ ਚਲੇ ਗਏ ਜਦੋਂ ਬਾੜ ਗਏ ਕੀ ਵੇਖਦੇ ਨੇ ਇੱਕ ਛੋਟਾ ਜਿਹਾ ਬੱਚਾ ਹੈ ਉਹ ਰੋ ਰਿਹਾ ਹੈ ਉਹ ਵਿਲਕਦਾ ਪਿਆ ਹੈ ਤੇ ਗੁਰਤੇਗ ਭਾਦਰ ਜੀ ਅੱਖ ਲੈ ਕੇ ਕਹਿੰਦੇ ਭਲਿਆ ਕੀ ਗੱਲ ਰੋ ਕੇ ਰਿਆਂ ਵਾ ਤੂੰ ਅੱਖ ਲੈ ਕਹਿੰਦਾ ਜੀ ਮੈਨੂੰ ਠੰਡ ਲੱਗਦੀ ਪਈ ਹੈ ਮੈਨੂੰ ਠੰਡ ਲੱਗਦੀ ਪਈ ਹੈ ਠੰਡ ਬਰਦਾਸ਼ ਨਹੀਂ ਮੇਰੇ ਕੋਲ ਹੋ ਰਹੀ ਇਸ ਕਰਕੇ ਮੈਂ ਰੋ ਰਿਆਂ ਵਾ ਅਸੀਂ ਬਹੁਤ ਗਰੀਬ ਆ ਘਰ ਦੇ ਵਿੱਚ ਕੱਪੜਾ ਵੀ ਕੋਈ ਨਹੀਂ ਜਿਸ ਨੇ ਮੈਂ ਤਨ ਢੱਕ ਲਵਾ ਇਸ ਕਰਕੇ ਮੈਂ ਰੋ ਰਿਆ ਵਾਂ ਤੇ ਗੁਰਤੇਗ ਭਾਦਰ ਪਿਤਾ ਜੀ ਦੀ ਦਇਆ ਦਾ ਵੇਖਿਓ دنیਾਈ ਉਮਰ 4 ਸਾਲ ਹੈ ਇੱਕ ਮਿੰਟ ਨਹੀਂ ਲਾਇਆ ਆਪਣੀ ਕੀਮਤੀ ਪੋਸ਼ਾਕ ਉਤਾਰੀ ਉਸ ਬੱਚੇ ਨੂੰ ਪਵਾ ਦਿੱਤੀ ਤੇ ਆਪ ਨੰਗੇ ਪਿੰਡੀ ਘਰ ਆ ਗਏ ਜਦੋਂ ਘਰ ਦੇ ਸਾਰੇ ਹੈਰਾਨ ਹੋ ਗਏ ਮਾਤਾ ਨਾਨਕੀ ਜੀ ਅੱਖ ਲੱਗੇ ਪੁੱਤਰ ਤੈਨੂੰ ਹੋਣੇ ਕਿੱਡੀ ਸੋਹ ਪੋਸ਼ਾਕ ਪਾ ਕੇ ਬਾਹਰ ਭੇਜਿਆ ਸੀ ਤੈਨੂੰ ਤਿਆਰ ਕਰਕੇ ਕਿੱਡੀ ਸੁੰਦਰ ਪੋਸ਼ਾਕ ਪਾ ਕੇ ਬਾਹਰ ਭੇਜਿਆ ਸੀ ਪੋਸ਼ਾਕ ਕਿੱਥੇ ਹੈ ਅੱਗੋਂ ਗੁਰਤੇਗ ਬਹਾਦਰ ਜੀ ਅੱਖ ਲੀ ਕਿਤੇ ਮਾਤਾ ਜੀ ਮੇਰੇ ਸਤਕਾਰਯੋਗ ਮਾਤਾ ਜੀ ਬਾਹਰ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਬਿਲਕਦਾ ਪਿਆ ਸੀ ਠੰਡ ਨਾਲ ਰੋ ਰਿਹਾ ਸੀ ਮੈਂ ਆਪਣੀ ਪੋਸ਼ਾਕ ਉਹਨੂੰ ਪਵਾਇਆ ਤੇ ਮਾਤਾ ਨਾਨਕ ਜੀ ਥੋੜਾ ਗੁੱਸੇ 'ਚ ਆ ਗਏ ਛੇਵੇਂ ਪਾਸ਼ਾ ਨੂੰ ਆਖਣ ਕੇ ਵੇਖਿਆ ਆਪਣੇ ਪੁੱਤਰ ਦੇ ਕੰਮ ਉਹ ਨਾਨਕੀ ਕੀ ਹੋਇਆ ਵੇਖੋ ਆਪਣੇ ਪੁੱਤਰ ਦੇ ਕੰਮ ਮੈਂ ਹੁਣੇ ਤਿਆਰ ਕਰਕੇ ਕਿੱਡੀ ਰੀਜਾਂ ਦੇ ਨਾਲ ਇਹ ਪੋਸ਼ਾਕ ਬਣਾਈ ਸੀ ਪੋਸ਼ਾਕ ਪਾ ਕੇ ਬਾਹਰ ਭੇਜਿਆ ਹੈ ਤੇ ਇਹ ਆਪਣੀ ਪੋਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੀ ਤੇ ਆਪ ਲੰਗੇ ਪਿੰਡੀ ਘਰ ਆ ਗਿਆ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਜਾਂ ਮਸਕਰਾ ਪਈ ਥੋੜਾ ਹੱਸ ਪਈ ਮਾਤਾ ਨਾਨਕੀ ਜੀ ਅੱਖ ਲੇ ਕਹਿੰਦੀ ਸਤਗੁਰੂ ਜੀ ਮੈਂ ਤੁਹਾਨੂੰ ਇਸ ਪੁੱਤਰ ਦਾ ਅਲਾਮਬਾ ਦੇ ਰਹੀ ਆ ਤੁਸੀਂ ਮੁਸਕਰਾ ਰਹੇ ਹੋ ਤੁਸੀਂ ਹੱਸ ਰਹੇ ਹੋ ਤੇ ਛਵੇਂ ਪਾਸ਼ਾ ਮੁਸਕਰਾਈ ਜਾਣ ਮਾਤਾ ਨਾਨਕੀ ਜੀ ਫਿਰ ਅੱਖ ਲੱਗੇ ਕਹਿੰਦੀ ਸਤਗੁਰੂ ਤੁਸੀਂ ਮੁਸਕਰਾਉਂਦੇ ਕਿਉਂ ਪਾਏ ਹੋ ਮੈਂ ਤਾਂ ਤੁਹਾਨੂੰ ਲਾਂਬਾ ਦੇ ਰਹੀ ਆ ਸਤਗੁਰੂ ਬੜੇ ਸਹਿਜ ਵਿੱਚ ਕਹਿੰਦੇ ਕਿਤੇ ਨਾਨਕੀ ਇਹ ਜਿਹੜਾ ਸਾਡਾ ਪੁੱਤਰ ਹੈ ਨਾ ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ ਇਹ ਸਾਡਾ ਪੁੱਤਰ ਹੈ ਨਾ ਤੇਗ ਬਹਾਦਰ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ ਤੁਸੀਂ ਧਿਆਨ ਦਿਓ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਏ ਆਪਣੀ ਪੁਸ਼ਾਕ ਦੇ ਕੇ ਆਇਆ ਉਹ ਨਾਨਕੀ ਸੱਚ ਜਾਣੀ ਸੱਚ ਜਾਣੀ ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸਾਂ ਦੀ ਕੁਰਬਾਨੀ ਵੀ ਦੇ ਦੇਗਾ ਪਾਗਾ ਵਾਲਿਓ ਵੇਖ ਲੋ ਫਿਰ ਉਹ ਸਮਾਂ ਆਇਆ ਜਦੋਂ ਔਰੰਗਜ਼ੇਬ ਨੇ ਕਸ਼ਮੀਰ ਦੇ ਗਵਰਨਰ ਨੂੰ ਜਦੋਂ ਆਖਿਆ ਨਾ ਜਿੱਦਾਂ ਵੀ ਹੁੰਦਾ ਕਸ਼ਮੀਰ ਦੇ ਜਿੰਨੇ ਪੰਡਤ ਨੇ ਇਹਨਾਂ ਨੂੰ ਇਸਲਾਮ ਚ ਲੈ ਆ ਦੋ ਜਦੋਂ ਜ਼ੁਲਮ ਕਰਨੇ ਸ਼ੁਰੂ ਕੀਤੇ ਉਹ ਪੰਡਤ ਥਾਂ ਥਾਂ ਤੇ ਗਏ ਕਿਸੇ ਬਾਣੀ ਫੜੀ ਅਖੀਰ ਪੰਡਿਤ ਕਿਰਪਾ RAM ਦੀ ਅਗਵਾਈ ਦੇ ਵਿੱਚ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਤੇਗ ਬਹਾਦਰ ਪਿਤਾ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਉਹ ਪੰਡਿਤ ਪੰਡਿਤ ਕਿਰਪਾ RAM ਨੇ ਦੋਵੇਂ ਹੱਥ ਜੋੜ ਲੈ ਗੁਰਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਆ ਕੇ ਸਤਿਗੁਰੂ ਹੱਥ ਜੋੜ ਕਹਿਓ ਕਿਰਪਾ RAM ਦਤ ਬ੍ਰਾਹਮਣ ਮਟਨਗ੍ਰਾਮ ਇਹ ਪੰਡਿਤ ਕਿਰਪਾ ਰਾਮ ਨੇ ਇਹ ਗੱਲ ਕਿਉਂ ਆਖੀ ਹੱਥ ਜੋੜ ਕੇ ਕਹਿਓ ਕਿਰਪਾ ਰਾਮ ਦਤ ਬ੍ਰਾਹਮਣ ਮਟਨਗ੍ਰਾਮ ਮਟਨ ਇਲਾਕਾ ਹੈ ਗੁਰਮੁਖੋ ਇਹ ਕਿਰਪਾ ਰਾਮ ਜੀ ਦੇ ਵੱਡੇ ਵਡੇਰੇ ਹੋਏ ਨੇ ਗੁਰਮੁਖੋ ਗੁਰਨਾਨਕ ਬਾਦਸ਼ਾਹ ਜੀ ਵੇਲੇ ਨਾ ਅਸੀਂ ਪੰਡਿਤ ਬ੍ਰਹਮ ਦਤ ਤੇ ਇਹਨੂੰ ਹੰਕਾਰ ਹੋ ਗਿਆ ਸੀ ਇਹਨੂੰ ਆਪਣੀ ਵਿਦਵਤਾ ਦਾ ਹੰਕਾਰ ਹੋ ਗਿਆ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਟਨ ਗਏ ਨਾ ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨੂੰ ਬਾਣੀ ਦਾ ਤੀਰ ਮਾਰਿਆ ਸੀ ਬਾਣੀ ਦਾ ਤੀਰ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਇਹਦਾ ਹੰਕਾਰ ਦੇਖ ਕੇ ਇਹਨੂੰ ਪਤਾ ਕੀ ਕਹਿੰਦੇ ਕਹਿੰਦੇ ਪੰਡਿਤ ਬ੍ਰਹਮਦਤ ਨਾਨਕ ਲੇਖੇ ਇੱਕ ਗੱਲ ਹੋੜ ਹੌਮੇ ਝਖਣਾ ਝਾਕ ਜਦੋਂ ਬਾਣੀ ਦਾ ਤੀਰ ਮਾਰਿਆ ਨਾ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਿਆ ਪੜਾ ਕਰੇਜੇ ਸ਼ੀਕ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਸੀ ਤੇ ਇਨੇ ਫਿਰ ਸਤਿਗੁਰ ਕੋਲ ਨਾਮ ਦੀ ਦਾਤ ਲਈ ਗੁਰਮਖੋ ਸਤਗੁਰ ਨੇ ਇਹਨੂੰ ਸਿੱਧੇ ਰਸਤੇ ਪਾਇਆ ਇਹ ਪੰਡਿਤ ਬ੍ਰਹਮਦਾਦਾ ਦਾ ਪੁੱਤਰ ਹੋਇਆ ਪੰਡਿਤ ਨਰਾਇਣ ਦਾਸ ਤੇ ਨਰਾਇਣ ਦਾਸ ਦਾ ਪੁੱਤਰ ਅੱਗੇ ਹੋਇਆ ਪੰਡਿਤ ਅਰੂਰਾਮ ਤੇ ਪੰਡਿਤ ਅਰੂਰਾਮ ਦਾ ਪੁੱਤਰ ਸੀ ਪੰਡਿਤ ਕਿਰਪਾ RAM ਜਿਹੜਾ ਅੱਜ ਗੁਰਤੇਗ ਬਹਾਦਰ ਦੀ ਸ਼ਰਨ ਵਿੱਚ ਹੱਥ ਜੋੜ ਕੇ ਖਲੋਤਾ ਹੋਇਆ ਇਹ ਬੇਨਤੀ ਕਰਦਾ ਪਿਆ ਹੈ ਹੱਥ ਜੋੜ ਕੇ ਹੋ ਕਿਰਪਾ RAM ਦਤ ਬ੍ਰਾਹਮਣ ਮਟਨਗ੍ਰਾਮ ਹੁਣ ਅਗਲੀ ਬੇਨਤੀ ਕਰਦਾ ਪੰਡਿਤ ਕਿਰਪਾ RAM ਪਤਾ ਕੀ ਕਹਿੰਦਾ ਕਹਿੰਦਾ ਦੁਖੀਏ ਵਿਪੜ ਚੱਲ ਕੇ ਆਏ ਪੁਰੀ ਆਨੰਦ ਬਾਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਹਰ ਪਾਸਿਓਂ ਹਾਰ ਥੱਕ ਕੇ ਇਹ ਪੰਡਿਤ ਕਿਰਪਾ RAM ਦੀ ਅਗਵਾਈ ਦੇ ਵਿੱਚ ਕੁਝ ਪੰਡਿਤ ਸਤਗੁਰੂ ਤੇਗ ਬਾਦ ਦੀ ਸ਼ਰਨ ਵਿੱਚ ਪਹੁੰਚੇ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣਾ ਹਰ ਪਾਸੇ ਜਦੋਂ ਹੱਥ ਖੜੇ ਹੋ ਜਾਣ ਉਦ ਇੱਥੇ ਆ ਕੇ ਫਿਰ ਇਹ ਬੇਨਤੀ ਕਰਿਆ ਕਰੂ ਅਬ ਹਮ ਚਲੀ ठाकुर पे हार ਜਬ ਹਮ ਸਰਦ ਪ੍ਰਭੂ ਕੀ ਆਈ ਰਾਖ ਬਬੂ ਪਾਵੇ ਮਾਰ लोکن ਕੀ ਚਤੁਰਾਈ ਉਪਮਾ ਤੇ ਬੈ ਸੰਤ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਤਿਸ ਰਾਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰਾਖੋ ਲਾਜ ਮੁਰਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰੱਖੋ ਲਾਜ ਮੁਰਾਰ ਇਹ ਪੰਡਿਤ ਕਿਰਪਾ ਰਾਮ ਗਲਤ ਪੱਲਾ ਪਾ ਕੇ ਦੋਵੇਂ ਹੱਥ ਜੁੜ ਕੇ ਬੇਨਤੀ ਕਰਦਾ ਹੈ ਦੁਖੀਏ ਵਿਪੜ ਚੱਲ ਕੇ ਆਏ ਪੁਰੀ ਆਨੰਦ ਬਾਹਾਂ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਤਗਗੁਰ ਤੇਗ ਬਹਾਦਰ ਜੀ ਪਤਾ ਜੀ ਪਤਾ ਕੀ ਕਹਿੰਦੇ ਜੋ ਪਟ ਚਾਂਜ ਜੀ ਗੁਰਮੁਖੋ ਲਿਖਦੇ ਨੇ ਗੁਰਤੇਗ ਬਹਾਦਰ ਜੀ ਕੀ ਕਹਿੰਦੇ ਕਹਿੰਦੇ ਚਿਤ ਚਰਨ ਕਮਲ ਕਾ ਆਸਰਾ ਚਿਤ ਚਰਨ ਕਮਲ ਸੰਗ ਜੋੜੀਏ ਮੰਨ ਲੋ ਚੇ ਬੁਰੀਆਈਆ ਗੁਰ ਸ਼ਬਦੀ ਇਹ ਮਨ ਹੋਰੀਏ ਬਾਹਾਂ ਜਨਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ ਬੋਲੋ ਬਾਹਾਂ ਜਨਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋੜੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋੜੀਏ ਸਤ ਸੰਗਿਓ ਇਧਰੋਂ 9 ਸਾਲ ਦੀ ਉਮਰ ਹੈ ਤੁਹਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਮ ਹੈ ਗੋਬਿੰਦ ਰਾਏ ਖੇਡਦੇ ਆ ਖੇਡਦੇ ਆ ਕੇ ਪਿਤਾ ਜੀ ਗੋਚ ਬੈਠ ਕੇ ਧਨ ਗੁਰ ਤੇਗ ਬਹਾਦਰ ਪਿਤਾ ਜੀ ਜੀ ਅੱਖ ਲਗੇ ਪਿਤਾ ਜੀ ਇਹਨਾਂ ਦੀ ਅੱਖਾਂ ਜਾਂ ਥ्रू ਕਿਉਂ ਨੇ ਪੁੱਤਰ ਇਹ ਔਰੰਗਜ਼ੇਬ ਵੱਲੋਂ ਸਮੇਂ ਦੀ ਸਰਕਾਰ ਵੱਲੋਂ ਸਤਾਏ ਹੋਏ ਲੋਕ ਨੇ ਇਸ ਹਿੱਤਾਂ ਵਾਸਤੇ ਇੱਥੇ ਆਏ ਨੇ ਪਿਤਾ ਜੀ ਫਿਰ ਕਰੋ ਸਹਤਾ ਇਹਨਾਂ ਦੀ ਪੁੱਤਰ ਕਿਸੇ ਪਵਿੱਤਰ ਸਿਰ ਨੂੰ ਬਲੀਦਾਨ ਦੇਣਾ ਪਵੇਗਾ ਕਿਸੇ ਮਹਾਪੁਰਤ ਨੂੰ ਆਪਣੇ ਸਿਰ ਦਾ ਬਲੀਦਾਨ ਦੇਣਾ ਪਵੇਗਾ ਕੋਈ ਪਵਿੱਤਰ ਆਤਮਾ ਨੂੰ ਆਪਣੇ ਸਿਰ ਦਾ ਬਲੀਦਾਨ ਦੇਣਾ ਪਵੇਗਾ ਸਤਿਗੁਰੂ ਜੀ ਤੁਹਾਡੇ ਤੋਂ ਵੱਡਾ ਮਹਾਪੁਰ ਕੋਣ ਹੋ ਸਕਦਾ ਹੈ ਪੁੱਤਰ ਜੇ ਅਸੀਂ ਬਲੀਦਾਨ ਦੇ ਦਿੱਤਾ ਤਾਂ ਤੂੰ ਅਨਾਥ ਹੋ ਜਾਵੇਂਗਾ ਤੇਰੇ ਸਿਰ ਤੋਂ ਪਿਤਾ ਦਾ ਸਾਆਇਆ ਉੱਠ ਜਾਵੇਗਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 9 ਸਾਲ ਦੀ ਉਮਰ ਹੈ ਨਾਂ ਮੇਰੇ ਗੋਬਿੰਦ ਰਾਏ ਹੈ ਹੱਥ ਜੋੜ ਕੇ ਆਖ ਲਗੇ ਸਤ ਗੁਰੂ ਏ ਧੰਨ ਗੁਰੂ ਤੇਗ ਬਹਾਦਰ ਜੀ ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ ਮੈਂ ਅਨਾਥ ਹੋ ਜਾਵਾਂ ਇਹ ਮੈਨੂੰ ਸੌਦਾ ਮhenga ਨਹੀਂ ਤਨ ਗੁਰ ਗੋਬਿੰਦ ਸਿੰਘ ਮਹਾਰਾਜ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਬਲੇ ਹਾਰੇ ਜਾਈਏ ਜਦ ਬਾਲਕ ਥੇ ਤਬ ਪਾਲਕ ਕੋ ਭੇਜਾ ਜਦ ਪਾਲਕ ਥੇ ਤਬ ਬਾਲਕ ਕੋ ਭੇਜਾ ਅਜੇ ਬਾਲਕਾਂ ਉਮਰ ਜਨੇ ਛੋਟੀ ਉਮਰ ਪਿਤਾ ਨੂੰ ਭੇਜਦੇ ਪਏ ਨੇ ਬਲਿਦਾਨ ਵੇਸ ਦੇਣ ਵਾਸਤੇ ਜਦੋਂ ਪਾਲਕ ਬਣੇ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਚ ਤੋਰਦੇ ਪਏ ਨੇ ਲੱਭੇਗਾ ਕੋਈ ਇਹੋ ਜਿਹਾ ਰੈਬਰ ਲੱਭੇਗਾ ਕੋਈ ਇਹੋ ਜਿਹਾ ਪੈਗੰਬਰ ਸਤ ਸੰਗਿਓ ਗੁਰਤੇਗ ਬਾਹਦਰ ਜੀ ਦਿੱਲੀ ਪਹੁੰਚੇ ਅਨੰਦਪੁਰ ਸਾਹਿਬ ਤੋਂ ਜਦੋਂ ਗ੍ਰਫਤਾਰੀ ਹੁੰਦੀ ਹੈ ਫਿਰ ਕਾਜੀ ਤਿੰਨ ਸ਼ਰਤਾਂ ਲੈ ਕੇ ਇਹਨਾਂ ਦੇ ਅੱਗੇ ਆਉਂਦਾ ਹੈ ਕਿੰਦਾ ਗੁਰਤੇਗ ਬਾਹਦਰ ਜੀ ਜਾਂ ਤਾਂ ਇਸਲਾਮ ਕਬੂਲ ਕਰ ਲਵੋ ਭਾਵ ਕਲਮਾ ਇਹ ਕੁਲਮ ਪੜ ਲਵੋ ਤਿੰਨ ਕੱਕੇ ਲੈ ਕੇ ਆਉਂਦਾ ਜੀ ਜਾਂ ਕੋਈ ਕਰਾਮਾਤ ਵਿਖਾ ਦਿਓ ਜੁਆ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ ਜਾਂ ਤੇ ਕਲਮਾ ਇਹ ਕੁਲਮ ਪੜ ਲਵੋ ਜਾ ਕਰਾਮਤ ਵਿਖਾ ਦਿਓ ਜਾਂ ਫੇ ਕਤਲ ਹੋਣ ਲਈ ਤਿਆਰ ਹੋ ਜਾਓ ਗੁਰਤੇਗ ਭੱਜ ਜੀ ਪਤਾ ਕੀ ਕਹਿੰਦੇ ਕਹਿੰਦੇ ਕਾਜੀ ਜੇ ਮੈਂ ਤੇਰਾ ਪਹਿਲਾ ਕੱਕਾ ਪ੍ਰਵਾਨ ਕਰਾਂ ਨਾ ਕਲਮਾ ਇਹ ਕੁਰਾਨ ਪੜਾਂ ਤਾਂ ਮੇਰੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ ਜੇ ਮੈਂ ਤੇਰਾ ਦੂਜਾ ਕੱਕਾ ਪ੍ਰਵਾਨ ਕਰਾਂ ਕਰਾਮਤ ਵਿਖਾਵਾਂ ਤਾਂ ਮੇਰੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ। ਉਹ ਕਾਜੀ ਜੇ ਮੈਂ ਤੇਰਾ ਤੀਸਰਾ ਕੱਕਾ ਪ੍ਰਵਾਨ ਕਰਾਂ ਉਹ ਤੇਰੇ ਲਈ ਤਾਂ ਕਤਲ ਹੈ ਮੇਰੀ ਉਮਤ ਵਾਸਤੇ ਉਹ ਸ਼ਹਾਦਤ ਹੈ ਇਹਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ ਇਸ ਲਈ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ। ਵੇਖੋ ਗੁਰਤੇਗ ਬਹਾਦਰ ਪਿਤਾ ਜੀ ਦੇ ਸਾਹਮਣੇ ਭਾਈ ਮਤੀ ਦਾ ਜੀ ਨੂੰ ਭਾਈ ਸਤੀ ਦਾ ਜੀ ਨੂੰ ਭਾਈ ਦਿਆਲਾ ਜੀ ਨੂੰ ਬਿਨਾ ਸ਼ਹੀਦ ਕੀਤਾ ਗਿਆ ਸਾਜੀ ਕਹਿੰਦਾ ਅਜੇ ਵੀ ਸਲਾਮ ਕਬੂਲ ਕਰ ਲਵੋ ਜਲਾਦ ਨੇ ਅੱਜ ਕਿਰਪਾਨ ਫੜੀ ਹੋਈ ਹੈ ਤੇ ਗੁਰਤੇਗ ਬਹਾਦਰ ਜੀ ਪਤਾ ਕੀ ਕਹਿੰਦੇ ਇੱਥੇ ਕਵੀ ਗौਚਾ ਜੀ ਲੈ ਦੇਦੇ ਕਹਿੰਦੇ ਮੈਂ ਹਾਂ ਤੇਗ ਤਕੜਲਾ ਤੇਗ ਤੂੰ ਨਹੀਂ ਮੈਂ ਹਾਂ ਤੇਗ ਕਰਲਾ ਤੇਗ ਦੂਵੀ ਇੱਕ ਦੋ ਨਹੀਂ ਪੜਖ ਲੈ 100 ਤੇਗਾ ਇੱਕ ਦੋ ਨਹੀਂ ਪੜਖ ਲੈ 100 ਤੇਗਾ ਮੈਨੂੰ ਲੱਗ ਬਹਿ ਤੇਗ ਬਹਾਦਰੀ ਦਾ ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾ ਮੈਂ ਤਾਂ ਜੰਮਦਿਆਂ ਤੇਗਾ ਦੀ ਸ਼ਾਮਾ ਨਹੀਂ ਵੇਖ ਪਿਤਾ ਜੀਆਂ ਪੈਣੀਆਂ ਦੋ ਤੇਗਾ ਹੋਣ ਵੀ ਆਉਂਦੇ ਭਵੇਖ ਅੰਦਰ ਮੇਰੇ ਪੁੱਤਰ ਨੇ ਬੋਣੀਆਂ ਉਹ ਤੇਗਾ ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਾਊਗੀ ਤੇਰੀਆਂ ਖੋ ਦੇਗਾ ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਾਊਗੀ ਤੇਰੀਆਂ ਖੋ ਦੇਗਾ 1621 ਚ ਸਤਪੁਰ ਦਾ ਪ੍ਰਕਾਸ਼ ਹੁੰਦਾ ਹੈ 1675 ਚਾਂਦਰੀ ਚੌਂਕ ਦੀ ਸਤਗੁਰ ਦੀ ਸ਼ਹੀਦੀ ਹੁੰਦੀ ਹੈ ਕੋਈ ਲੰਬੇ ਗਏ ਹੋ ਜਰਾ ਬੜ ਧਰ ਦਾ ਸੰਸਕਾਰ ਵੱਖਰਾ ਹੋਇਆ ਸੀ ਦਾ ਸੰਸਕਾਰ ਦਲੀਲ ਕਿ ਹੁੰਦਾ ਹੈ ਧਰਮ ਸਾਰੇ ਹੀ ਚੰਗੇ ਨੇ ਸਤਕਾਰ ਜੋਗ ਨੇ ਗੁਰਮੁਖ ਮੈਂ ਕਿਸੇ ਧਰਮ ਨੂੰ ਪੜਦਾ ਪਿਆ ਸਾਂ ਮੈਂ ਨਾਂਉ ਨਹੀਂ ਲੈਣਾ ਉਹਦਾ ਬਾਅਦ ਚ ਮੈਨੂੰ ਗੁਸ਼ਰੇ ਭਾਵੇਂ ਉਹ ਧਰਮ ਦੇ ਰੈਪੜ ਫਰੇਜ ਆ ਰਹੇ ਨੇ ਨਾਲ ਉਹਨਾਂ ਦੇ ਚਿੱਲੇ ਨੇ ਤੇ ਪਿੱਛੋਂ ਇੱਕ ਬਜ਼ੁਰਗ ਮਾਤਾ ਆਵਾਜ਼ ਦਿੰਦੀ ਪਤਾ ਕੀ ਆਵਾਜ਼ ਦਿੰਦੀ ਹੈ ਕਹਿੰਦੀ ਪੁੱਤਰਾ ਰੁਕ ਜਾ ਪੁੱਤਰ ਰੁਕ ਜਾ ਉਹ ਰੈਬਰ ਪਿੱਛੇ ਮੁੜ ਕੇ ਵੇਖਦੇ ਨੇ ਇੱਕ ਮਾਈ ਆਵਾਜ਼ ਦੇ ਰਹੀ ਐ ਇੱਕ ਬਜ਼ੁਰਗ ਮਾਤਾ ਆਵਾਜ਼ ਪਾਈ ਦਿੰਦੀ ਹੈ ਬਾਈ ਤੂੰ ਕੌਣ ਆ ਪੁੱਤਰ ਮੈਂ ਦੁਖਿਆਰੀ ਆ ਔਰ ਤਹਾ ਮੇਰਾ ਦੁੱਖ ਦੂਰ ਕਰ ਮਾਈ ਤੂੰ ਕੌਣ ਆ ਪੁੱਤਰ ਮੈਂ ਦੁਖਿਆਰੀ ਆ ਔਰ ਤਹਾ ਮੇਰਾ ਦੁੱਖ ਦੂਰ ਕਰ ਉਹ ਮਾਈ ਮੇਰੇ ਕਹਿਣ ਦਾ ਮਤਲਬ ਇਹ ਹੈ ਤੇਰਾ ਧਰਮ ਕਿਹੜਾ ਹੈ ਉਸ ਮਾਈ ਨੇ ਆਪਣਾ ਧਰਮ ਦੱਸਿਆ ਜਦੋਂ ਮੇਰਾ ਫਲਾਣਾ ਫਲਾਣਾ ਧਰਮ ਹੈ ਤਾਂ ਉਹ ਰੈਬਰ ਨੇ ਦੋਵੇਂ ਹੱਥ ਜੋੜ ਲਏ ਕਹਿੰਦਾ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਵੀ ਕਿਉਂ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਵੀ ਕਿਉਂ ਕਹਿੰਦਾ ਤੇਰਾ ਧਰਮ ਹੂਰ ਹੈ ਤੇ ਮੇਰਾ ਧਰਮ ਹੂਰ ਹੈ ਇੱਥੇ ਬਾਹਾਂ ਜਿੰਨਾ ਦੀ ਪਕੜੀਏ ਸਿਰ ਦੀਜੇ ਬਾਹਣਾ ਛੋਰੀਏ ਇੱਕ ਹੋਰ ਧਰਮ ਮੈਂ ਪੜਦਾ ਬਿਆਸ ਉਹ ਰਹਿ ਪਰਦੇ ਨਾ ਸਕੇ ਚਾਚਾ ਜੀ ਬਿਮਾਰ ਹੋ ਗਏ ਉਹ ਚਾਚਾ ਜੀ ਦਾ ਪਤਾ ਲੈਣ ਵਾਸਤੇ ਜਾਂਦੇ ਨੇ ਉਹ ਚਾਚਾ ਜੀ ਪਤਾ ਕੀ ਕਹਿੰਦੇ ਹੋ ਰੈਬਰ ਨੂੰ ਉਹ ਰੈਬਰ ਤੇ ਚਾਚਾ ਜੀ ਕੀ ਕਹਿੰਦੇ ਆ ਰੈਬਰ ਨੂੰ ਆਪਣੇ ਭਤੀਜੇ ਨੂੰ ਕਹਿੰਦੇ ਮੈਨੂੰ ਦੋਜਗ ਦੀ ਅੱਗ ਤੋਂ ਬਚਾ ਲਿਓ ਤਗੋ ਰੈਬਰ ਪਤਾ ਕੀ ਕਹਿੰਦਾ ਕਹਿੰਦਾ ਚਾਚਾ ਜੀ ਮੈਨੂੰ ਮaaf ਕਰਿਓ ਮੈਨੂੰ ਮaaf ਕਰਿਓ ਕਿ ਮੈਂ ਤੁਹਾਨੂੰ ਦੋਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਪਾਪ ਤੁਹਾਨੂੰ ਨੜਕਾ ਦੀ ਅੱਗ ਤੋਂ ਮੈਂ ਬਚਾ ਨਹੀਂ ਸਕਦਾ ਉਹ ਕਹਿੰਦਾ ਵੀ ਤੂੰ ਮੇਰਾ ਭਤੀਜਾ ਵਾ ਤੂੰ ਰਹਿਬਰ ਆ ਤੂੰ ਪੈਗੰਬਰ ਵਾ ਮੈਂ ਨਰਕ ਦੀ ਅਗਦੇ ਕਿਉਂ ਨਹੀਂ ਬਚਾ ਸਕਦਾ ਚਾਚਾ ਜੀ ਮੈਨੂੰ ਮਾਫ ਕਰਿਓ ਤੁਹਾਨੂੰ ਦੋਜਗ ਦੀ ਅਗ ਤੇ ਮੈਂ ਬਚਾ ਨਹੀਂ ਸਕਦਾ ਵੀ ਕਿਉਂ ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ ਤੇ ਇੱਥੇ ਬਾਜਨਾਂ ਦੀ ਪਕੜੀਏ ਸਿਰ ਦੀਜੇ ਵਾਹਨਾ ਛੋਰੀਏ ਆਕੋ ਤਨਤਨ ਸ੍ਰੀ ਗੁਰੂ ਤੇਗ ਬਹਾਦਰ ਦੀ ਫਿਰ ਆਕੋ ਤਨਤਨ ਸ੍ਰੀ ਗੁਰੂ ਤੰਤਨ ਸ੍ਰੀ ਗੁਰ ਗੁਰਤੇਗ ਬਹਾਦਰ ਪਿਤਾ ਦੇ ਸਦਕੇ ਜਾਈਏ ਗੁਰਤੇਗ ਬਹਾਦਰ ਪਿਤਾ ਤੋਂ ਬਲੇ ਹਾਰੇ ਜਾਈਏ ਸਤਸੰਗੀਆਂ ਗੁਰਤੇਗ ਬਹਾਦਰ ਪਿਤਾ ਜੀ ਦਾ ਪ੍ਰਕਾਸ਼ ਜਿਹੜਾ ਸੰਗਤਾਂ ਮਨਾ ਰਹੀਆਂ ਨੇ ਸਤਗੁਰੂ ਮਿਹਰ ਕਰਨ ਸਤਗੁਰੂ ਬਖਸ਼ਿਸ਼ ਕਰਨ ਇਹ ਕੇਵਲ ਹਾਜ਼ਰੀ ਹੁੰਦੀ ਹੈ ਮੈਂ ਪੂਰਾ ਜਤਨ ਕੀਤਾ ਗੁਰਮਖੋ ਇਸ ਸੰਖੇਪ ਵਿੱਚ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਦਸਦੀਆ ਪੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤੇ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ